ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ। ਇਹ ਲੱਗ ਨਹੀਂ ਰਿਹਾ ਕਿ ਇਹ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ, ਇਦਾਂ ਲੱਗ ਰਿਹਾ ਹੈ ਕਿ ਕੋਈ ਜੰਗ ਚੱਲ ਰਹੀ ਹੈ ਦੋ ਮੁਲਕਾਂ ਵਿਚਾਲੇ, ਇਦਾਂ ਦੇ ਹਾਲਾਤ ਬਣਾ ਦਿੱਤੇ ਗਏ ਹੈ। ਤੇ ਹਮਲਿਆਂ ਦੇ ਕਰਕੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੁਣ ਖੜਾ ਹੋਣਾ ਵੀ ਮੁਸ਼ਕਿਲ ਹੋ ਰਿਹਾ ਹੈ। ਇਹ ਜਿੱਦਾਂ ਦੇ ਹਾਲਾਤ ਹੈ, ਲੱਗ ਰਿਹਾ ਕਿ ਪੰਜਾਬ ਹਰਿਆਣਾ ਦਾ ਬਾਰਡਰ ਇਦਾਂ ਲੱਗ ਰਿਹਾ ਦੋ ਮੁਲਕਾਂ ਦੀ ਲੜਾਈ ਚੱਲ ਰਹੀ ਹੈ।
ਹਾਂ, ਜਮਾਂ ਬਿਲਕੁਲ ਲੱਗ ਰਿਹਾ ਜੀ, ਬਿਲਕੁਲ। ਐਨੀ ਤਾਂ ਕਦੇ ਜੀ ਆਪਣੀ ਕਦੇ ਚੀਨ ਨਾਲ ਇੰਨੀ ਨਹੀਂ ਬਣਦੀ, ਉਹਨਾਂ ਨਾਲ ਨਹੀਂ ਚੱਲੇ ਹੋਣੇ ਜਿੰਨੇ ਆ ਹੁਣ ਚੱਲ ਰਹੇ ਨੇ ਆਪਸ ਵਿੱਚ ਜੀ।
ਸ਼ੰਭੂ ਬਾਰਡਰ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਇੱਥੇ ਜਿਹੜੇ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ। ਇਹ ਲੱਗ ਨਹੀਂ ਰਿਹਾ ਕਿ ਇਹ ਪੰਜਾਬ ਤੇ ਹਰਿਆਣਾ ਦਾ ਬਾਰਡਰ ਹੈ, ਇਦਾਂ ਲੱਗ ਰਿਹਾ ਹੈ ਕਿ ਕੋਈ ਜੰਗ ਚੱਲ ਰਹੀ ਹੈ ਦੋ ਮੁਲਕਾਂ ਵਿਚਾਲੇ, ਇਦਾਂ ਦੇ ਹਾਲਾਤ ਬਣਾ ਦਿੱਤੇ ਗਏ ਹੈ ਸਰਕਾਰਾਂ ਵੱਲੋਂ ਕਿ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਸ ਪਾਸੇ ਕਿਸਾਨ ਖੜੇ ਨੇ, ਇਸ ਪਾਸੇ ਲਗਾਤਾਰ ਉੱਥੇ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ। ਤੇ ਇਹ ਤਸਵੀਰਾਂ ਦੱਸਦੀਆਂ ਨੇ ਕਿ ਇਹ ਸਰਕਾਰ ਕੀ ਚਾਹੁੰਦੀ ਹੈ ਤੇ ਕਿਸਾਨ ਆਪਣੀਆਂ ਗੱਲਾਂ ਕਿੱਥੇ ਰੱਖਣਗੇ ਜਦੋਂ ਕਿ ਮਾਹੌਲ ਇਦਾਂ ਦਾ ਹੋਏਗਾ। ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲਗਾਤਾਰ ਇੱਥੇ ਹੈਵੀ ਜਿਹੜੀ ਹੈ ਉਹ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ ਤੇ ਇਹ ਕਿਸਾਨ ਲਗਾਤਾਰ ਉੱਥੇ ਖੜੇ ਨੇ ਤੇ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਆ ਉਹਨਾਂ ਦਾ ਧੂੰਆਂ ਫੈਲਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਜਿਹੜਾ ਹੈ ਕਿ ਗਿੱਲੇ ਬੋਰੇ ਨਾਲ ਜਾਂ ਕਿਸੇ ਤਰੀਕੇ ਨਾਲ ਉਹਨੂੰ ਦਬਾ ਦਿੱਤਾ ਜਾਏ। ਇਹ ਤਸਵੀਰਾਂ ਵੀ ਉਹੀ ਨੇ ਜਿਹੜੇ ਇੱਥੇ ਅਥਰੂ ਗੈਸ ਦੇ ਗੋਲੇ ਡਿੱਗੇ ਸੀ, ਉਹਨੂੰ ਸਾਰਿਆਂ ਨੂੰ ਮਿੱਟੀ ਦੇ ਨਾਲ ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬਹੁਤ ਨਜ਼ਦੀਕ ਸੀਗੇ ਉਹਨਾਂ ਨੂੰ ਜਿਹੜਾ ਉਹਦਾ ਅਸਰ ਹੈ ਉਹ ਹੋ ਰਿਹਾ ਹੈ। ਤੇ ਇਸ ਤੋਂ ਬਾਅਦ ਹੀ ਜਿਹੜੇ ਅਥਰੂ ਗੈਸ ਦੇ ਗੋਲੇ ਉਹ ਲਗਾਤਾਰ ਕਿਸਾਨਾਂ ਵੱਲ ਹੋਰ ਤੇਜ਼ੀ ਨਾਲ ਵਧਾਏ ਜਾ ਰਹੇ ਨੇ। ਪਿਛਲੇ ਕਰੀਬ 20 ਮਿੰਟ ਤੋਂ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਹੀ ਹੋ ਰਹੇ ਨੇ। ਇੱਥੇ ਸਾਹ ਲੈਣ 'ਚ ਦਿੱਕਤ ਹੋ ਰਹੀ ਹੈ ਤੇ ਅੱਖਾਂ ਦੇ ਵਿੱਚ ਉਹ ਜਿਹੜੀ ਮਿਰਚ ਹੁੰਦੀ ਹੈ ਉਹ ਪੈ ਰਹੀ ਹੈ। ਇਸੇ ਕਰਕੇ ਲੋਕਾਂ ਦਾ ਇੱਥੇ ਖੜੇ ਹੋਣਾ ਮੁਸ਼ਕਿਲ ਹੋ ਰਿਹਾ। ਲਗਾਤਾਰ ਹੋ ਰਹੇ ਅਥਰੂ ਗੈਸ ਦੇ ਹਮਲਿਆਂ ਦੇ ਕਰਕੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੁਣ ਖੜਾ ਹੋਣਾ ਵੀ ਮੁਸ਼ਕਿਲ ਹੋ ਰਿਹਾ। ਕਿਸਾਨ ਕੋਸ਼ਿਸ਼ ਕਰ ਰਹੇ ਨੇ ਕਿ ਇਹਦਾ ਵੱਧ ਤੋਂ ਵੱਧ ਜਿਹੜਾ ਹੈ ਮੁਕਾਬਲਾ ਕੀਤਾ ਜਾਏ, ਪਰ ਜਿਹੜੀ ਉਸ ਪਾਸੋਂ ਦੀ ਹੈ ਉਹ ਲਗਾਤਾਰ ਹਮਲੇ ਹੋ ਰਹੇ ਨੇ। ਇਹ ਤਸਵੀਰਾਂ ਪੰਜਾਬ ਤੇ ਹਰਿਆਣਾ ਬਾਰਡਰ ਦੀਆਂ ਨੇ, ਸ਼ੰਭੂ ਬਾਰਡਰ ਦੀਆਂ, ਜੋ ਕਿ ਦੇਖਣ 'ਚ ਤੁਹਾਨੂੰ ਕੁਝ ਇਦਾਂ ਦਾ ਲੱਗੇਗਾ ਕਿ ਇਹ ਸ਼ਾਇਦ ਦੋ ਮੁਲਕਾਂ ਦੇ ਵਿਚਾਲੇ ਜੰਗ ਵਰਗਾ ਮਾਹੌਲ ਹੈ। ਇਸ ਵਿਚਾਲੇ ਬਹੁਤ ਸਾਰੇ ਨੌਜਵਾਨ ਉਹ ਵੰਡ ਰਹੇ ਨੇ, ਮਾਸਕ ਵੰਡ ਰਹੇ ਨੇ ਤਾਂ ਕਿ ਸਾਹ ਲੈਣ 'ਚ ਦਿੱਕਤ ਨਾ ਆਏ। ਇੱਥੇ ਸਾਹ ਲੈਣ 'ਚ ਦਿੱਕਤ ਤੇ ਅੱਖਾਂ ਦੇ ਵਿੱਚ ਜਲਨ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ। ਇੱਥੇ ਅਸੀਂ ਇਸ ਐਡੇ ਇੱਦਾਂ ਦੇ ਮਾਹੌਲ ਦੇ ਵਿੱਚ ਕੁਝ ਕਿਸਾਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਆਖਿਰ ਉਹ ਕੀ ਕੀ ਸੋਚਦੇ ਨੇ ਤੇ ਉਹਨਾਂ ਦਾ ਕੀ ਕਹਿਣਾ ਹੈ। ਲਗਾਤਾਰ ਹੀ ਜਿਹੜੇ ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰਾਂ ਨੂੰ?
ਬਹੁਤ ਮਾੜਾ ਹੀ ਕੰਮ ਇਹਨਾਂ ਨੇ ਕਰਿਆ ਸਾਡੇ ਵਾਸਤੇ। ਦੇਖੋ ਕਿਵੇਂ ਚੱਲ ਰਹੇ ਨੇ, ਮਾੜੀ ਗੱਲ ਆ ਇਹ ਦੇਖੋ।
ਬਿਲਕੁਲ ਇਹ ਲਗਾਤਾਰ ਹੀ ਬਿਨਾਂ ਰੁਕੇ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਨੇ। ਅਸੀਂ ਇੱਥੇ ਕੁਝ ਹੋਰ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹ ਕੀ ਕਹਿੰਦੇ। ਇਹ ਜਿੱਦਾਂ ਦੇ ਹਾਲਾਤ ਹੈ, ਲੱਗ ਰਿਹਾ ਕਿ ਪੰਜਾਬ ਹਰਿਆਣਾ ਦਾ ਬਾਰਡਰ ਇਦਾਂ ਲੱਗ ਰਿਹਾ ਦੋ ਮੁਲਕਾਂ ਦੀ ਲੜਾਈ ਚੱਲ ਰਹੀ ਹੈ।
ਹਾਂ ਜਮਾਂ ਬਿਲਕੁਲ ਲੱਗ ਰਿਹਾ ਜੀ, ਬਿਲਕੁਲ। ਇੰਨੀ ਤਾਂ ਕਦੇ ਜੀ ਆਪਣੀ ਕਦੇ ਚੀਨ ਨਾਲ ਇੰਨੀ ਨਹੀਂ ਬਣਦੀ, ਉਹਨਾਂ ਨਾਲ ਨਹੀਂ ਚੱਲੇ ਹੋਣੇ ਜਿੰਨੇ ਆ ਹੁਣ ਚੱਲ ਰਹੇ ਨੇ ਆਪਸ ਵਿੱਚ ਜੀ।
ਬਾਹਲੇ ਚੱਲ ਰਹੇ।
ਸਾਡੇ ਕੋਲ ਤਾਂ ਹੈ ਵੀ ਕੁਛ ਨਹੀਂ ਜੀ, ਜਾਂ ਗਿੱਲੇ ਪਰਨੇ ਨੇ ਜਾਂ ਤੁਹਾਡੇ ਲਵੇ ਉਹ ਪੰਪ ਨੇ ਪਾਣੀ ਹੈ ਜੀ, ਉਹਨਾਂ ਨਾਲ ਬਸ ਪਾਣੀ ਛਿੜਕ ਦਿੰਦੇ ਆ ਜੀ। ਤੇ ਇਹ ਬੋਰੀਆਂ ਨੇ ਬਿਲਕੁਲ ਇੱਕ।
ਬਿਲਕੁਲ ਬਿਲਕੁਲ ਇਦਾਂ ਦਾ ਮਾਹੌਲ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਿੱਦਾਂ ਚੀਨ ਦੇ ਨਾਲ ਇੰਨੀ ਲੜਾਈ ਨਹੀਂ ਹੋਈ, ਉਸ ਤੋਂ ਵੀ ਖਤਰਨਾਕ ਮਾਹੌਲ ਜਿਹੜਾ ਸਰਕਾਰਾਂ ਨੇ ਇੱਥੇ ਬਣਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਲਗਾਤਾਰ ਹੀ ਆ ਕੁਝ ਕਿਸਾਨਾਂ ਦਾ ਕਾਫਲਾ ਅੱਗੇ ਵਧਿਆ। ਇਹ ਮੇਰੇ ਲੱਗਦਾ ਹੈ ਕਿ ਅੱਗੇ ਵਾਲਾ ਜਿਹੜਾ ਰਸਤਾ ਕਲੀਅਰ ਕਰ ਲਿਆ ਗਿਆ ਤੇ ਲਗਾਤਾਰ ਉਧਰੋਂ ਦੀ ਅਥਰੂ ਗੈਸ ਦੇ ਗੋਲਿਆਂ ਦੀ ਗਿਣਤੀ ਵੱਧ ਗਈ ਹੈ। ਕਿਸਾਨਾਂ ਵੱਲੋਂ ਇੱਕ ਇਸ਼ਾਰਾ ਕੀਤਾ ਗਿਆ ਸੀ ਕਿ ਅੱਗੇ ਵਧਿਆ ਜਾਏ ਤੇ ਇਸ ਵਿਚਾਲੇ ਹੁਣ ਕਿਸਾਨ ਫਿਰ ਰੁਕ ਗਏ ਨੇ। ਤੇ ਲਗਾਤਾਰ ਜਦੋਂ ਕੁਝ ਕਿਸਾਨ ਅੱਗੇ ਵਧੇ ਤਾਂ ਉਸ ਤੋਂ ਬਾਅਦ ਅਥਰੂ ਗੈਸ ਦੇ ਗੋਲਿਆਂ ਦੀ ਗਿਣਤੀ ਵੱਧ ਗਈ। ਅੱਗੇ ਸ਼ਾਇਦ ਉਧਰੋਂ ਦੀ ਜਦੋਂ ਕਿਸਾਨ ਵਧੇ ਤਾਂ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਹੋਰ ਵਧਾ ਦਿੱਤੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਇੱਥੋਂ ਜਦੋਂ ਵੀ ਕੋਈ ਨੇੜੇ ਨੇੜੇ ਤੇੜੇ ਜਦੋਂ ਕੋਈ ਅਥਰੂ ਗੈਸ ਦਾ ਗੋਲਾ ਡਿੱਗਦਾ ਹੈ ਤਾਂ ਫਿਰ ਰੁਕਣਾ ਪੈਂਦਾ ਹੈ। ਇਸ ਵਿਚਾਲੇ ਇਹ ਮਾਹੌਲ ਸਿੰਘੂ ਬਾਰਡਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਲੱਗ ਰਿਹਾ ਜਿੱਦਾਂ ਜੰਗ ਚੱਲ ਰਹੀ ਹੋਵੇ। ਇਹ ਤਸਵੀਰਾਂ ਜ਼ਰੂਰ ਪਰੇਸ਼ਾਨ ਕਰ ਸਕਦੀਆਂ ਨੇ ਦੇਸ਼ ਵਾਸੀਆਂ ਨੂੰ ਕਿ ਆਖਿਰ ਉਹ ਕੀ ਹੋ ਰਿਹਾ ਹੈ, ਆਖਿਰ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ 'ਚ ਕਿਉਂ ਰੋਕਿਆ ਜਾ ਰਿਹਾ ਹੈ ਤੇ ਇੱਦਾਂ ਦੇ ਹਾਲਾਤ ਕਿਉਂ ਬਣਾਏ ਗਏ। ਹਾਲੇ ਥੋੜ੍ਹੀ ਦੇਰ ਪਹਿਲਾਂ ਹੀ ਜਦੋਂ ਕਿਸਾਨਾਂ ਨੇ ਇਸ਼ਾਰਾ ਕੀਤਾ ਕਿ ਅੱਗੇ ਵਧਿਆ ਜਾਏ ਤਾਂ ਉਸ ਤੋਂ ਬਾਅਦ ਹੀ ਜਿਹੜੀ ਅਥਰੂ ਗੈਸ ਦੇ ਗੋਲਿਆਂ ਦੀ ਗਿਣਤੀ ਹੈ ਉਹ ਬਹੁਤ ਵੱਧ ਗਈ। ਇਸ ਵਿਚਾਲੇ ਕਿਸਾਨ ਕੁਝ ਸੇਵਾ 'ਚ ਵੀ ਲੱਗੇ ਹੋਏ ਨੇ, ਕੁਝ ਉਹ ਸਾਰਿਆਂ 'ਚ ਲੱਗੇ ਹੋਏ ਨੇ, ਪਰ ਕਿਸਾਨ ਪਿੱਛੇ ਹਟਣ ਦੇ ਮੂਡ 'ਚ ਨਹੀਂ ਹੈ। ਇਸੇ ਦੀ ਇਹ ਤਸਵੀਰ ਸਿੰਘੂ ਬਾਰਡਰ ਤੋਂ ਆ ਰਹੀ ਹੈ ਤੇ ਹੁਣ ਦੇਖਣਾ ਹੋਏਗਾ ਕਿ ਸਰਕਾਰ ਕਦੋਂ ਤੱਕ ਰੁਕਦੀ ਹੈ। ਇੱਥੇ ਖੜੇ ਹੋ ਕੇ ਰਿਪੋਰਟਿੰਗ ਕਰਨਾ ਵੀ ਮੁਸ਼ਕਿਲ ਹੈ ਕਿਉਂਕਿ ਪਤਾ ਨਹੀਂ ਕਦੋਂ ਪਿੱਛੋਂ ਦੀ ਕੋਈ ਗੋਲਾ ਆ ਜਾਏਗਾ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ Punjabi Bulletin ਤੇ। ਇਹ ਲਗਾਤਾਰ ਧਮਾਕਿਆਂ ਦੀ ਆਵਾਜ਼ ਤੁਸੀਂ ਸੁਣ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਗਿਣਤੀ ਵੱਧ ਗਈ ਹੈ। ਜਿੱਧਰ ਕਿਸਾਨ ਵੱਡੀ ਗਿਣਤੀ 'ਚ ਇਕੱਠੇ ਨੇ ਉੱਥੇ ਲਗਾਤਾਰ ਬਲਾਸਟ ਕੀਤੇ ਜਾ ਰਹੇ ਨੇ। ਇਹ ਸਿੰਘੂ ਬਾਰਡਰ ਦੀਆਂ ਤਸਵੀਰਾਂ। ਇਹ ਬਿਲਕੁਲ ਆ ਜਦੋਂ ਵੀ ਕੋਈ ਨੇੜੇ ਡਿੱਗਦਾ ਹੈ ਤਾਂ ਫਿਰ ਕੁਝ ਪਿੱਛੇ ਹਟਣਾ ਪੈਂਦਾ ਹੈ ਕਿਉਂਕਿ ਉੱਥੇ ਉਹ ਨਹੀਂ ਹੋ ਸਕਦਾ ਉੱਥੇ, ਕਿਉਂਕਿ ਉੱਥੇ ਸਾਹ ਲੈਣਾ ਮੁਸ਼ਕਿਲ ਹੋ ਜਾਂਦਾ ਹੈ। ਤੇ ਇਹ ਤਸਵੀਰਾਂ ਨੇ, ਇਸ ਬਾਰੇ ਕਿਸਾਨ ਕੀ ਸੋਚਦਾ ਹੈ ਕੀ ਨਹੀਂ ਸੋਚਦਾ। ਜਿੱਥੇ ਜਿੱਥੇ ਅਥਰੂ ਗੈਸ ਦਾ ਗੋਲਾ ਡਿੱਗਦਾ, ਉੱਥੇ ਪਾਣੀ ਦੇ ਨਾਲ ਸਪਲਾਈ ਕਰਕੇ ਉਹਦਾ ਅਸਰ ਕੁਝ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਲਗਾਤਾਰ ਧਮਾਕਿਆਂ ਦੇ ਵਿੱਚ ਸਾਹ ਲੈਣਾ ਵੀ ਔਖਾ ਹੋਇਆ ਹੋਇਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਦੇ ਹਾਲਾਤ, ਇਹ ਹਾਲਾਤ ਬਹੁਤ ਕੁਝ ਸੋਚਣ ਲਈ ਮਜਬੂਰ ਕਰਦੇ ਨੇ ਦੇਸ਼ ਨੂੰ ਕਿ ਆਖਿਰ ਇਦਾਂ ਕਿਉਂ ਹੋ ਰਿਹਾ ਹੈ ਤੇ ਕੀ ਹੋ ਰਿਹਾ ਹੈ। ਕਿਸਾਨ ਅੱਗੇ ਜਾਣ 'ਚ ਅੜੇ ਹੋਏ ਨੇ ਤੇ ਦੂਸਰੇ ਪਾਸੇ ਅਥਰੂ ਗੈਸ ਦੇ ਗੋਲੇ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਟੋਲ ਪਲਾਜ਼ਾ, ਟੋਲ ਗੇਟ ਤੋਂ 500 ਮੀਟਰ ਦੀ ਦੂਰੀ ਤੇ ਜਿੱਥੇ ਕਿ ਬੈਰੀਕੇਡਿੰਗ ਕੀਤੀ ਹੋਈ ਹੈ, ਕਿਸਾਨ ਹਾਲੇ ਉੱਥੇ ਰੁਕੇ ਹੋਏ ਨੇ ਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵਿਚਾਲੇ ਕਿਸਾਨ ਜਿਹੜੇ ਨੇ ਉਹ ਕੁਝ ਪਤੰਗਾਂ ਵੀ ਵਧਾ ਰਹੇ ਨੇ। ਉਹ ਬਿਲਕੁਲ ਇਸ ਚੀਜ਼ ਦਾ ਜਵਾਬ ਬਹੁਤ ਉਹਦੇ ਨਾਲ ਦੇ ਰਹੇ ਨੇ ਕਿ ਆਖਿਰ ਇਹ ਕੀ ਹੋ ਰਿਹਾ। ਇਸ ਵਿਚਾਲੇ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵਿਚਾਲੇ ਲੋਕਾਂ ਦੀ ਸੇਵਾ ਵੀ ਜਾਰੀ ਹੈ, ਪਾਣੀ ਵੀ ਦਿੱਤਾ ਜਾ ਰਿਹਾ ਕਿਸਾਨਾਂ ਨੂੰ ਜਿਨ੍ਹਾਂ ਨੂੰ ਕੁਝ ਨੁਕਸਾਨ ਹੋ ਰਿਹਾ ਹੈ। ਇਹ ਤਸਵੀਰਾਂ ਇਸੇ ਤਰੀਕੇ ਦੇ ਨਾਲ ਜਾਰੀ ਰਹਿਣਗੀਆਂ। ਤੁਸੀਂ ਅਪਡੇਟ ਕਰਦੇ ਰਹੋ, ਦੇਖਦੇ ਰਹੋ ਕਿ ਕਿਸ ਤਰੀਕੇ ਨਾਲ ਪਾਣੀ ਪਾ ਕੇ ਉਹ ਅਥਰੂ ਗੈਸ ਦੇ ਗੋਲਿਆਂ ਦਾ ਅਸਰ ਘਟਾਇਆ ਜਾ ਰਿਹਾ। ਇਹ ਤਸਵੀਰਾਂ ਬਹੁਤ ਕੁਝ ਦੱਸਦੀਆਂ ਨੇ ਆਪਣੇ ਆਪ 'ਚ ਕਿ ਕਿਸ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਸਰਕਾਰ ਨੂੰ ਦੱਸਣਾ ਕਿੰਨਾ ਔਖਾ ਹੈ। ਇਹ ਤਸਵੀਰਾਂ ਬਹੁਤ ਕੁਝ ਦੱਸਦੀਆਂ ਨੇ ਤੇ ਤੁਸੀਂ ਇਹ ਰਿਪੋਰਟ ਦੇਖਦੇ ਰਹੋ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਇਮਰਾਨ ਖਾਨ, Punjabi Bulletin, Singhu ਬਾਰਡਰ।